ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਭੁੱਲਰ ਡੇਅਰੀ ਫਾਰਮ ਤੇ ਵੀਰ ਸੰਦੀਪ ਸਿੰਘ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆ ਇਸ ਘਰੋਂ ਆਪਾਂ ਤੁਹਾਨੂੰ ਦਿਖਾਉਣੇ ਆ। ਨਵੇਂ ਨਵੇਂ ਪਸ਼ੂ ਆਉਂਦੇ ਆ, ਮੱਝਾਂ ਹੋਣ ਚਾਹੇ ਵਹਿੜਾਂ। ਤੇ ਬਰੀਡ ਦੀ ਗੱਲ ਕਰ ਲਈਏ ਦੋਸਤੋ, ਜਰਸੀ, ਐਚ ਐਫ ਵਹਿੜਾਂ, ਸਾਹੀਵਾਲ, ਕ੍ਰੋਸ ਅੰਗ, ਹਰ ਇੱਕ ਤਰ੍ਹਾਂ ਦੀਆਂ ਵਹਿੜਾਂ ਜਿਹੜੀਆਂ ਦੋਸਤੋ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੀਆਂ ਨੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ। ਬਾਕੀ ਅੱਜ ਤਿੰਨ ਵਹਿੜਾਂ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾ ਦਾਂਗੇ। ਸੋਏ ਸੋਏ ਨਾਗ ਹੈ ਦੋਸਤੋ ਗੱਭਣ, ਪੂਰੀ ਡਿਟੇਲ ਆਪਾਂ ਵੀਰ ਸੰਦੀਪ ਤੋਂ ਲੈ ਲੈਂਦੇ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਸੁਰ ਸਿੰਘ ਕਰਨੀ ਹੈਗੀ ਹੈ। ਆਜੋ ਕਰਦੇ ਆ ਗੱਲਬਾਤ ਵੀਰ ਸੰਦੀਪ ਦੇ ਨਾਲ। ਚੌਵੀ ਅਗਸਤ ਨੂੰ ਦੋਸਤੋ ਵੀਡੀਓ ਬਣਾ ਰਹੇ ਆ, ਤਕਰੀਬਨ ਸਮਾਂ ਕੋਈ ਇੱਕ ਡੇਢ ਵਜੇ ਦਾ ਹੈਗਾ ਦੁਪਹਿਰ ਦਾ। ਸਭ ਤੋਂ ਪਹਿਲਾਂ ਵੀਰੇ ਸੰਦੀਪ, ਕੀ ਹਾਲ ਨੇ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ।
ਚਲੋ ਵਧੀਆ ਚਾਹੀਦੇ। ਅੱਛਾ ਸੰਦੀਪ ਵੀਰੇ, ਅੱਜ ਪਸ਼ੂ ਤਿੰਨ ਆਪਣੇ ਕੋਲ ਵਹਿੜਾਂ ਆ ਗਈਆਂ ਜੀ।
ਹਾਂਜੀ, ਤਿੰਨ ਆ, ਇੱਕ ਸੰਧੂ ਸਾਹਿਬ ਸੂਈ ਹੈ ਜੀ, ਦੋ ਗੱਭਣਾ, ਇੱਕ ਨੀਲੀ ਦੀ ਝੋਟੀ ਬੜੀ ਜ਼ਿਆਦੀ ਚੰਗੀ, ਉਹ ਤੇ ਸੀਲ ਹੋ ਗਈ ਆ।
ਹਾਂਜੀ, ਅੱਜ ਹੈ, ਠੀਕ ਹੈ ਜੀ।
ਹਾਂਜੀ, ਉਹ ਸੀਲ ਹੋ ਗਈ ਹੈ ਜੀ। ਚਾਰ ਪਸ਼ੂ ਸੀ ਅੱਜ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਹੁਣ ਤਿੰਨ ਹੀ ਗਾਈਆਂ ਮੌਜੂਦ ਰਹਿ ਗਈਆਂ ਆਪਣੇ ਕੋਲ, ਇੱਕ ਸੂਈ ਸਵਾਈ ਹੈ ਜੀ, ਦੋ ਗੱਭਣਾ।
ਦੋ ਗੱਬਣ।
ਇਹ ਜਰਸੀ ਵੈੜ ਹੈ, ਬਹੁਤ ਹੀ ਜ਼ਿਆਦਾ ਸੰਧੂ ਸਾਹਿਬ ਚੰਗੀ ਆ।
ਹੂੰ
ਥਣ ਕੋਲੋਂ ਵੀ ਬੜਾ ਲੱਗਾ, ਬਾਕੀ ਥਣ ਲੇਵਾ ਵੀ ਬੜਾ ਵਾ।
ਹੂੰ
ਬਾਕੀ ਕਿਸੇ ਵੀਰ ਨੇ ਲੈਣੀ ਆ, ਉਹ ਆਪਣੀ ਤਸੱਲੀ ਕਰਕੇ ਜਿੱਦਾਂ ਮਰਜ਼ੀ ਆਪਣੇ ਤੋਂ ਆ ਕੇ ਤਸੱਲੀ ਆਪਦੀ ਪੂਰੀ ਰੀਝ ਨਾਲ ਕਰਕੇ ਜਿੱਦਾਂ ਮਰਜ਼ੀ ਟਿੱਪ ਕੇ ਵਰਾ ਕੇ ਖੜ ਸਕਦਾ।
ਹੂੰ ਬਿਲਕੁਲ ਬਿਲਕੁਲ।
ਹਾਂਜੀ,
ਸੋ ਪੰਜਾਬ ਦੀ ਜਰਸੀ ਆ ਗਈ ਹੈ, ਪੰਜਾਬ ਦੀ ਜਰਸੀ ਹੈ ਦੋਸਤੋ।
ਪੰਜਾਬ ਦੀ ਜਰਸੀ, ਥਣ ਥੁਣ ਬਹੁਤ ਜ਼ਿਆਦਾ ਲੱਗਾ। ਬਾਕੀ
ਥਣ ਵੇਖੋ, ਮੱਝਾਂ ਵਾਲਾ ਥਣ ਆ। ਤੇ ਆਹ ਦੇਖੋ ਜੀ, ਠੀਕ ਹੈ ਜੀ, ਤਿੱਪਣ ਇੱਕ ਨੰਬਰ ਆ ਮੇਰਾ ਵੀਰ, ਤਸੱਲੀ ਆ। ਜਿਹੜਾ ਗੱਭਣ ਪਸ਼ੂ ਆ ਦੋਸਤੋ, ਪਹਿਲੀ ਗੱਲ ਇੱਕ ਜ਼ਰੂਰ ਨੋਟ ਕਰ ਲਓ, ਆਹ ਤੁਹਾਡੇ ਸਾਹਮਣੇ ਅਗਲੇ ਥਣ ਵਰਦੇ ਜੇ ਤੇ ਆਹ ਜਿਹੜੇ ਮਗਰਲੇ ਥਣ ਭਰਾ ਕੇ ਵਿਖਾ ਦਿੰਨੇ ਆ।
ਆ ਵੇਖੋ ਸੰਧੂ ਸਾਹਿਬ, ਇਸ ਟਾਈਮ ਸੂਣਾ ਗਾਂ ਕਰਮ ਜੀ।
ਆਹ ਦੇਖੋ, ਆਹ ਵੇਖੋ ਜੀ, ਆਹ ਮਗਰਲੇ ਥਣ ਵਰਦੇ ਜੇ ਪੂਰੇ, ਠੀਕ ਹੈ ਜੀ। ਸੋ ਤਿੱਪਣ ਜਿਹੜਾ ਇੱਕ ਨੰਬਰ ਆ, ਭਰਾ ਭਰੂ ਤੁਸੀਂ ਵੇਖ ਲਿਆ ਦੋਸਤੋ, ਪੂਰਾ ਜਿਹੜਾ ਸ਼ੋਰ ਵਾਲਾ ਭਰਾ ਹੈ, ਪੂਰਾ ਜ਼ੋਰਦਾਰ। ਤੇ ਜਿਹੜੀ ਬਰੀਡ ਆ ਦੋਸਤੋ ਜਰਸੀ ਆ ਪੰਜਾਬ ਦੀ। ਤੇ ਸੂਆ ਸੰਦੀਪ ਭਾਈ ਦੂਜਾ, ਦੂਜੇ ਸੂਬੇ ਆ।
ਸੰਧੂ ਸਾਹਿਬ ਦੂਜਾ ਸੂਆ ਜੀ, ਅਜੇ ਦੂਜਾ ਦੂਰੋਂ ਆਈ ਕਰਕੇ ਅਜੇ ਲੱਕਾ ਲੁੱਕਾ ਮਾਰਿਆ ਵੈੜ ਨੇ, ਪੱਟਾ ਪੁੱਟਾ ਨੇ ਪੂਰਾ ਚੁੱਕਿਆ।
ਹਾਂ,
ਬਾਕੀ ਥਣ ਲੇਵੇ ਦੀ ਚੰਗੀ ਸਾਫ ਆ, ਬਹੁਤ ਵਧੀਆ ਸੰਧੂ ਸਾਹਿਬ।
ਆਰਡਰ ਕੁਆਲਿਟੀ ਚੰਗੀ ਹੈ ਜੀ।
ਚਲੋ ਜਿੱਥੋਂ ਲਈ ਉਹ ਤਾਂ ਕਹਿੰਦੇ ਕਿ ਵੀਹ ਬਾਈ ਕਿਲੋ ਦੁੱਧ ਚੋਇਆ, ਗਾੜੀ ਵੇਖੋ ਹੁਣ ਕਰਮ ਹੈ ਜੀ ਅਗਲੇ ਦੇ, ਇਹ ਕਿੰਨਾ ਵੀ ਦੇ ਸਕਦੀ ਹੈ ਤੇ ਗਾੜੀ।
ਹੂੰ ਚਲੋ ਬਾਈ ਜੀ, ਵੈਸੇ ਤਾਂ ਚਲੋ ਕਹਿੰਦੇ ਵੀ ਛੋਟੀਆਂ ਛੋਟੀਆਂ ਲੇਵਟੀਆਂ ਹੁੰਦੀਆਂ ਵਹਿੜਾਂ ਥੱਲੇ, ਉਹਨਾਂ ਨੂੰ ਬਾਰਾਂ ਚੌਦਾਂ ਚੌਦਾਂ ਵੀਰ ਕਹੀ ਜਾਂਦੇ ਆ, ਪਰ ਇਹ ਤਾਂ ਥਣ ਚੱਡੇ ਦੀ ਬੜੀ ਵਧੀਆ ਵੀ ਅਠਾਰਾਂ ਵੀਹ ਲੀਟਰ ਤੇ ਉਮੀਦ ਹੈਗੀ ਆ।
ਹਾਂਜੀ, ਕੱਢੋਗੇ ਕੱਢੋਗੇ ਸੰਧੂ ਸਾਹਿਬ, ਉਮੀਦ ਲਾ ਕੇ ਚੱਲ ਸਕਦੇ ਅਠਾਰਾਂ ਵੀਹ ਆਰਾਮ ਨਾਲ ਦਊਗੀ ਜੀ।
ਬਿਲਕੁਲ ਜੀ, ਬਿਲਕੁਲ
ਅਜੇ ਵਹਿਣ ਦੇ ਥੱਲੇ ਹੋਰ ਬਾਨਾ, ਇਹ ਪੂਰੇ ਦਸ ਦਿਨ ਇਹਦੇ ਬਾਕੀ ਆ, ਕੋਈ ਪੂੜਾ ਨਹੀਂ ਨਵਾਇਆ, ਕੋਈ ਕੁਝ ਨਹੀਂ, ਪੂਰੇ ਦਸ ਦਿਨ ਲੈਂਦੀ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਸੋ ਵਹਿੜ ਜਿਹੜੀ ਦੋਸਤੋ ਬਹੁਤ ਜ਼ਿਆਦਾ ਖਾਸ ਆ, ਸਪੈਸ਼ਲ ਜੀ ਆ, ਭਰਾ ਕੇ ਤੁਹਾਨੂੰ ਵਿਖਾਤੀ ਆ, ਬੂਥੀ ਤੁਹਾਨੂੰ ਵਿਖਾਉਣੇ ਆ।
ਬੂਥੀ ਵੇਖੋ, ਨਿੱਕੀ ਜੀ ਬੂਥੀ ਲੱਗੀ ਸੰਧੂ ਸਾਹਿਬ, ਨਿੱਕਾ ਨਿੱਕਾ ਕੰਨ ਹੈ ਜੀ।
ਆਹ ਵੇਖੋ ਜੀ, ਠੀਕ ਆ ਜੀ, ਡੂੰਘਾਈ ਡੂੰਘਾਈ ਵੇਖੋ ਤੁਸੀਂ, ਕੰਨਾਂ ਦਾ ਸਾਈਜ਼ ਵੇਖੋ, ਅੱਖ ਉੱਖ ਵੇਖੋ, ਬਿਲਕੁਲ ਵੇਖ ਸਕਦੇ ਹੋ ਫੇਸ ਕੁਆਲਿਟੀ, ਛੋਟਾ ਜਿਹਾ ਮੂੰਹ ਮੱਥਾ ਹੈਗਾ।
ਫਿਰ ਲੰਮੀ ਲੰਮੀ ਵੇਖੋ ਕਿੱਡੀ ਜਾਂਦੀ ਸੰਧੂ ਸਾਹਿਬ, ਪੂਰਾ ਵਜਨ ਵੱਟਾ ਆ।
ਤੇ ਬੇਲ ਵੇਖੋ ਜੀ, ਠੀਕ ਆ, ਲੰਬਾਈ ਪੂਰੀ ਆ, ਹਾਈਟ ਮੈਂ ਤੁਹਾਨੂੰ ਪਹਿਲਾਂ ਦੋਸਤੋ ਨੋਟ ਕਰਾਤਾ। ਜਿੱਦਾਂ ਨਾਰਮਲੀ ਆਪਾਂ ਪੰਜਾਬ ਦੀ ਜਰਸੀ ਵੇਖਦੇ ਆ, ਤੇ ਪੰਜਾਬ ਦੀ ਜਰਸੀ ਤੁਸੀਂ ਮੰਨ ਕੇ ਸੌਦਾ ਕਰ ਸਕਦੇ ਹੋ। ਹੈਵੀ ਆਰਡਰ ਆ, ਬਿਗ ਆਰਡਰ ਆ, ਠੀਕ ਆ ਜੀ। ਤੇ ਸੰਦੀਪ ਵੀਰੇ, ਦਿਨ ਪੰਜ ਚਾਰ ਦਿਨ ਲੈ ਜੂਗਾ ਜੀ?
ਹਫਤਾ ਲੈ ਜਾਊ ਸੰਧੂ ਸਾਹਿਬ ਜੀ, ਪੰਜਾਂ ਚੌਵਾਂ ਦਾ ਜ਼ਿਆਦਾ ਲੈ ਜਾਣੀ।
ਹਫਤਾ, ਹੂੰ ਇੱਕ ਹਫਤਾ ਘੱਟੋ ਘੱਟ ਦੋਸਤੋ ਸਮਾਂ ਲੈ ਜੂਗੀ। ਬਾਕੀ ਤੁਸੀਂ ਹੋਰ ਵੇਖ ਸਕਦੇ ਹੋ, ਜੱਜਮੈਂਟ ਕਰ ਸਕਦੇ ਹੋ ਵੀ ਲੇਵਾ ਹੋਰ ਬਣਾਊਗੀ। ਠੀਕ ਆ ਜੀ। ਆਹ ਢਿੱਲ ਢੁੱਲ ਜਿਹੜੀ ਹੈਗੀ ਆ ਪੂਰੀ ਕੱਢ ਜੂਗੀ ਤੇ ਵਰਦੀ ਵੁਰਦੀ ਪੂਰੀ ਆ, ਚਵਾ ਚੰਗਾ ਲੱਗਾ। ਸੋ ਬਾਕੀ ਤਸੱਲੀ ਜਿਹੜੀ ਆ ਦੋਸਤੋ, ਜਿਹੜੇ ਵੀਰ ਨੇ ਵੀਡੀਓ ਸਕਿਪ ਕਰਕੇ ਵੇਖੀ ਉਹਨੂੰ ਸ਼ਾਇਦ ਨਾ ਪਤਾ ਲੱਗੇ, ਬਾਕੀ ਜਿਹੜਾ ਵੀਰ ਰੂਟੀਨ ਦੇ ਵਿੱਚ ਸਟਾਰਟਿੰਗ ਤੋਂ ਵੀਡੀਓ ਵੇਖੂਗਾ ਉਹਨੂੰ ਪਤਾ ਲੱਗ ਜੂਗਾ ਵੀ ਤਿੱਪ ਕੇ ਤਸੱਲੀ ਜਿਹੜੀ ਉਹ ਕਰਵਾਈ ਗਈ ਹੈ। ਬਾਕੀ ਥਣ ਜਿਹੜਾ ਇੱਕ ਵਾਰੀ ਫਿਰ ਮੈਂ ਤੁਹਾਨੂੰ ਦਿਖਾਉਣਾ ਦੋਸਤੋ, ਜਰਸੀ ਵਹਿੜਾਂ ਬਹੁਤੀਆਂ ਆਪਾਂ ਵੇਖਦੇ ਹਾਂ, ਪਰ ਆਹ ਵੇਖੋ ਤੁਸੀਂ ਜੀ ਸਪੈਸ਼ਲ ਸਪੈਸ਼ਲ ਥਣ ਆ ਦੋਸਤੋ, ਨਖੇੜ ਕਾਫੀ ਸੋਹਣਾ, ਇੱਕ ਇੱਕ ਗੇਟ ਦਾ ਨਖੇੜ।
ਪੀੜੀ ਦੇ ਪਾ ਲਿਆ ਲਓ ਸੰਧੂ ਸਾਹਿਬ, ਕੱਲਾ ਕੱਲਾ ਥਣ ਲੱਗਾ ਜੀ।
ਅਗਲੇ ਥਣਾਂ ਦੀ ਸੱਜੀ ਖੱਬੀ ਬਹਿਣੀ ਦੀ ਗੱਲ ਕਰ ਲਈਏ ਤੇ ਗਿੱਠ ਪੂਰੀ ਵਿੱਚੋਂ ਵੱਜਦੀ ਆ। ਤੇ ਆਹ ਦੇਖੋ ਜੀ, ਪਸੰਦ ਆਊਗੀ। ਬਾਕੀ ਰੇਟ ਪੁੱਛ ਲੈਂਦੇ ਆ। ਅੱਛਾ ਸੰਦੀਪ ਵੀਰੇ, ਕੀ ਡਿਮਾਂਡ ਰਹੂਗੀ ਇਸ ਵੈੜ ਦੀ?
ਸੰਧੂ ਸਾਹਿਬ ਸੂਈ ਵੈੜ ਤੇ ਭਾਵੇਂ ਪੈਂਹਠ ਦੀ ਵੇਚਦੀ ਹੈ, ਭਾਵੇਂ ਸੱਤਰ ਦੀ ਵੇਚਦੀ ਹੈ।
ਹੂੰ
ਹਾਂ ਨਾ ਹੀ ਹੁਣ ਮੁੱਲ ਆਪਾਂ ਕਰਦੇ ਹਾਂ ਸੱਠ ਹਜ਼ਾਰ ਰੁਪਈਆ, ਉਹਦੇ ਵਿੱਚੋਂ ਵੀ ਮਾਨਤਾਨ ਜਿੰਨੇ ਜੋਗੇ ਹੈਗੇ ਕਰਾਂਗੇ ਆਪਾਂ।
ਠੀਕ, ਸੱਠ ਚੋਂ।
ਸੱਠ ਸੱਠ ਚੋਂ ਵੀ ਮਾਨਤਾਨ ਕਰ ਦਾਂਗੇ, ਸਤਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਠੀਕ ਹੈ ਭਰਾ। ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸਤਵੰਜਾ ਹਜ਼ਾਰ ਦੀ ਜਿਹੜੀ ਆ ਲੈ ਦੇ ਆ, ਹਾਂ ਨਾ ਜਿਹੜੀ ਸਤਵੰਜਾ ਹਜ਼ਾਰ।
ਪੰਜਾਬ ਵਾਲੀ ਜਰਸੀ ਸੰਧੂ ਸਾਹਿਬ, ਲੇਵਾ ਲੂਆ ਵੇਖੋ ਕਿੱਥੇ ਲੱਗਾ, ਅਜੇ ਹਫਤਾ ਲੈ ਜਾਣਾ।
ਲਓ ਜੀ, ਠੀਕ ਆ ਜੀ, ਕਰਮਾਂ ਵਾਲੀ ਪੰਡਾ ਪਾਈ ਖੜੀ ਆ ਦੋਸਤੋ ਅੱਜ ਤੇ ਜੇਕਰ ਪੰਜ ਸੱਤ ਦਿਨ ਕੱਢ ਗਈ ਤੇ ਤੁਸੀਂ ਇਮੇਜਿਨ ਕਰ ਸਕਦੇ ਹੋ। ਠੀਕ ਆ ਜੀ, ਵੱਖਰੀ ਜੀ ਗੱਲਬਾਤ ਬਣ ਜੂਗੀ, ਪਸੰਦ ਆਊਗੀ।
ਠੰਡੀ ਠੁੰਡੀ ਬਾਹਲੀ ਜ਼ਿਆਦੀ ਸੰਧੂ ਸਾਹਿਬ।
ਠੀਕ ਆ, ਆਹ ਦੇਖੋ ਜੀ, ਠੀਕ ਆ, ਕਾਫੀ ਚੀਜ਼ ਪਸੰਦ ਆਉਣ ਵਾਲੀ ਆ ਤੁਹਾਡੇ। ਤੇ ਥਣ ਥੁਣ ਬਹੁਤ ਵਧੀਆ, ਮੁੱਠੀ ਥਣ, ਲੰਬਾਈ ਵਿੱਚ ਪੂਰਾ ਮੱਝਾਂ ਵਾਲਾ। ਇਸ ਤੋਂ ਬਾਅਦ ਅਗਲੀ ਤੁਹਾਨੂੰ ਵੈੜ ਇਹ ਸਾਹੀਵਾਲ ਤੇ ਅੰਗ ਵਿੱਚ ਆ ਜਾਂਦੀ ਹੈ, ਸਾਹੀਵਾਲ ਹੀ ਆ ਜਾਂਦੀ ਬਈ ਸੰਦੀਪ।
ਸ਼ਾਹੀ ਵਾਲ ਸੰਧੂ ਸਾਹਿਬ ਬਹੁਤ ਜ਼ਿਆਦਾ ਠੰਡੀ, ਕਈ ਕਹਿੰਦੇ ਕਿ ਮਾਰਦੀਆਂ ਲੱਤਾਂ ਵੇਖੋ।
ਲਓ ਜੀ, ਠੰਡੀ ਧੀਰੀ ਦੋਸਤੋ, ਤੁਸੀਂ ਆਹ ਵੇਖ ਸਕਦੇ ਹੋ ਵੀ ਇਸ ਕਦਰ ਆ। ਤੇ ਆਹ ਤਿੱਪਣ ਨੂੰ ਤੁਸੀਂ ਲਾ ਲਓ, ਆਹ ਵੇਖੋ ਮੇਰਾ ਵੀਰ, ਇੱਥੇ ਤਸੱਲੀ ਜਿੰਨੀ ਹੋ ਸਕਦੀ ਵੀ ਜ਼ਰੂਰ ਕਰਵਾ ਦਾਂਗੇ।
ਪੂਰੀ ਤਸੱਲੀ ਕਰਕੇ ਜਿਹੜਾ ਮਰਜ਼ੀ ਵੀਰ ਆਪਣੀ ਖੜੇ ਸੰਧੂ ਸਾਹਿਬ।
ਜਿਹੜੇ ਵੀਰ ਨੇ ਤਿੱਪਣੀ ਆ ਦੋਸਤੋ, ਸੰਗਿਆ ਨਾ ਕਰੋ, ਡਰਿਆ ਨਾ ਕਰੋ, ਇਸ ਤਰ੍ਹਾਂ ਤਿੱਪ ਕੇ ਤਸੱਲੀ ਕਰਿਆ ਕਰਨੀ ਆ ਤੁਸੀਂ ਚਾਰੇ ਥਾਣਾ ਵੀ। ਇਹ ਨਹੀਂ ਵੀ ਮਾੜੀ ਧਾਰ ਮਾਰੀ ਤੇ ਭੱਜ ਕੇ ਪਾਸੇ ਹੋ ਜਾ ਕਰੋ, ਇਹ ਕੰਮ ਨਾ ਕਰਿਆ ਕਰੋ।
ਇੱਕੋ ਜਿੱਕਾ ਨਿਆਰਾ ਸੰਧੂ ਸਾਹਿਬ ਚਵਾਂ ਥਣਾਂ ਦਾ।
ਆਹ ਲਓ ਜੀ,
ਬਾਕੀ ਠੰਡੀ ਠੁੰਡੀ ਸੀਲ ਸਲਕ ਬਹੁਤ ਹੀ ਜ਼ਿਆਦੀ ਵੱਛੀ।
ਠੀਕ ਆ ਜੀ। ਫਿਲਹਾਲ ਬਾਕੀ ਜਿਹੜੇ ਵੀਰ ਨੂੰ ਇਹ ਗੱਲਾਂ ਨਹੀਂ ਪਤਾ ਲੱਗਦੀਆਂ, ਸੋ ਦੋਸਤੋ ਤੁਸੀਂ ਪੁੱਛ ਸਕਦੇ ਹੋ ਫੋਨ ਕਾਲ ਕਰਕੇ।
ਆਪਾਂ ਤਾਂ ਸੰਧੂ ਸਾਹਿਬ ਇਹ ਗੱਲ ਆਣੇ ਆ ਵੀ ਚਲੋ ਜੇ ਕਿਸੇ ਵੀਰ ਭਰਾ ਨੇ ਆਨਲਾਈਨ ਵੀ ਮੰਗਾਉਣੀ ਆ, ਪਹਿਲਾਂ ਗੱਡੀ ਤੋਂ ਉਤਰਨ ਤੋਂ ਪਹਿਲਾਂ, ਤਾਰਨ ਤੋਂ ਪਹਿਲਾਂ ਭਾਵੇਂ ਗੱਡੀ ਦੇ ਵਿੱਚ ਹੀ ਥਣਾਂ ਦੀ ਪੂਰੀ ਤਸੱਲੀ ਕਰਕੇ ਫੇਰ ਗਾਂ ਆਪਣੀ ਲਾਵੇ, ਪੈਸੇ ਵੀ ਭਾਵੇਂ ਬਾਅਦ ਚ ਆਪਾਂ ਨੂੰ ਦਵੇ।
ਹੂੰ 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 ਆ
ਕੋਈ ਇਹੋ ਜਿਹੀ ਗੱਲ ਜੇ ਕੋਈ ਵੀਰ ਕਿਸੇ ਨੇ ਆਪਣੇ ਘਰ ਆ ਕੇ ਖੜਨੀ ਆ, ਉਹ ਇੱਥੇ ਤਸੱਲੀ ਕਰ ਲੇ, ਕੱਲ੍ਹ ਨੂੰ ਲਾਮਾ ਨਹੀਂ ਲੈਣਾ ਸੰਧੂ ਸਾਹਿਬ, ਕੋਈ ਵੀ ਹੋਵੇ ਭਾਵੇਂ ਆਪਣੇ ਘਰ ਭਾਵੇਂ ਇੱਕ ਵਾਰੀ ਛੱਡ ਕੇ ਦਸ ਡੰਗ ਤੇ ਪਲੇ ਕੋਈ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਕੱਲ੍ਹ ਨੂੰ ਲਾਮਾ ਨਹੀਂ ਲੈਣਾ।
ਹੂੰ ਸਹੀ ਹੈ, ਸਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਸੋ ਦੋਸਤੋ ਬਾਕੀ ਵੀਰ ਜਿਹੜੇ ਪੰਜ ਦਿਨ, ਚਾਰ ਦਿਨ ਬਾਅਦ, ਦਸਾਂ ਦਿਨਾਂ ਬਾਅਦ ਕੋਈ ਵੀਰ ਲਾਂਭਾ ਦਿੰਦਾ, ਉਹ ਮੇਰਾ ਵੀਰ ਯਾਰ ਤੁਸੀਂ ਸਾਰੇ ਸਿਆਣੇ ਹੋ, ਵੱਡੇ ਵੀ ਹੈਗੇ ਹੋ ਸਾਡੇ ਤੋਂ ਕਾਫੀ ਤੁਸੀਂ, ਪਰ ਉਹ ਮੇਰਾ ਵੀਰ ਨਾ ਕਰਿਆ ਕਰੋ, ਸਾਹਾਂ ਵਾਲੀ ਚੀਜ਼ ਆ, ਤੁਹਾਨੂੰ ਇੱਥੇ ਤਿੱਪ ਕੇ ਵਿਖਾਈ ਜਾਂਦੀ ਆ।
ਹਾਂਜੀ, ਕਿਉਂਕਿ ਸੰਧੂ ਸਾਹਿਬ ਹਾਂ
ਕੋਈ ਵੀਰ ਜਦੋਂ ਤੁਸੀਂ ਆਨਲਾਈਨ ਮੰਗਾਉਂਦੇ ਹੋ ਤਾਂ ਵੀ ਤੁਹਾਨੂੰ ਤਿੱਪ ਕੇ, ਆਹ ਜਿਹੜੀ ਆਨਲਾਈਨ ਤਿੱਪ ਕੇ ਦਿਖਾਤੀ ਹੈ, ਕਿਸੇ ਆਨਲਾਈਨ ਵੀਰ ਸੌਦਾ ਕਰਨਾ ਘਰੇ ਉਤਾਰਨ ਤੋਂ ਪਹਿਲਾਂ ਤੁਸੀਂ ਇਸੇ ਤਰ੍ਹਾਂ ਤਿੱਪ ਕੇ ਵਰਾ ਕੇ ਫਿਰ ਪਸ਼ੂ ਲਾ ਸਕਦੇ ਹੋ।
ਤਸੱਲੀ ਕਰ ਸਕਦਾ ਜੀ।
ਸੰਧੂ ਸਾਹਿਬ, ਜਿਹੜਾ ਹੁਣ ਵੇਖੋ ਘੜੀ ਦਾ ਪਸ਼ੂ ਦਾ ਪਤਾ ਨਹੀਂ ਤੇ ਬੰਦੇ ਦੀ ਬੁਨਿਆਦ ਨਹੀਂ, ਇਹ ਵੀ ਸਾਹਾਂ ਵਾਲੀ ਚੀਜ਼, ਇਹਦੀ ਵੀ ਘੜੀ ਦਾ ਪਤਾ ਨਹੀਂਗਾ ਹੁਣ ਕਿਹੜੇ ਲਈ ਕੀ ਹੋਣਾ, ਕਿਉਂਕਿ ਕਈ ਬੰਦੇ ਕਰਦੇ ਦੋ ਚਾਰ ਦਿਨ ਜਦੋਂ ਪਸ਼ੂ ਰਹਿ ਜਾਂਦਾ ਫੇਰ ਮੁੜ ਕੇ ਬਾਅਦ ਚ ਲਾਮਾ ਦਿੰਦੇ।
ਤੇ ਸੰਦੀਪ, ਬਿਲਕੁਲ
ਆਪਾਂ ਨੇ ਪਹਿਲਾਂ ਤਸੱਲੀ ਕਰੋ, ਜੇ ਨਹੀਂ ਫਿੱਟ ਤੇ ਰਹਿਣ ਦਿਓ, ਮੁੜ ਕੇ ਕੱਲ ਨੂੰ ਲਾਮਾ ਨਾ ਦਿਓ ਜੀ।
ਹੂੰ ਸਹੀ ਹੈ ਜੀ। ਨਹੀਂ ਬਿਲਕੁਲ ਜੀ,
ਹਾਂਜੀ, ਇਹ ਵਾਹ ਭਰੇ ਖਰੜ ਸੰਧੂ ਸਾਹਿਬ, ਆਪਣੇ ਕੋਲ ਇਤਨੇ ਮਾਲ ਆਉਂਦੇ ਆ, ਇਤਨੇ ਆਪਾਂ ਗਾਂਹ ਵੇਚੀ ਜਾਂਦੇ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਇਹ ਜ਼ਰੂਰੀ ਗੱਲਾਂ ਨੇ ਭਰਾਵੋ, ਜ਼ਰੂਰ ਤੁਸੀਂ ਮੇਰਾ ਵੀਰ ਪੱਲੇ ਨਾਲ ਬੰਨ੍ਹ ਲਿਆ ਕਰੋ, ਕੰਮ ਆਉਣਗੀਆਂ। ਠੀਕ ਆ ਜੀ। ਕਈ ਵੀਰ ਇਹ ਚੀਜ਼ਾਂ ਭੁੱਲ ਜਾਂਦੇ ਆ, ਫਿਰ ਤੁਸੀਂ ਉਸੇ ਤਰ੍ਹਾਂ ਵੀ ਅੱਖਾਂ ਮੀਚ ਕੇ ਸੌਦਾ ਕਰਨਾ ਸ਼ੁਰੂ ਕਰ ਦਿੰਦੇ ਹੋ, ਕਿਉਂਕਿ ਅੱਗੋਂ ਵਪਾਰ ਦਾ ਕੰਮ ਆ, ਵਪਾਰੀ ਕੋਈ ਵੀਰ ਆ ਕੋਈ ਮਾੜੀ ਚੀਜ਼ ਲਿਆ ਕੇ ਸਾਹਮਣੇ ਪੇਸ਼ ਨਹੀਂ ਕਰੂਗਾ। ਜੇਕਰ ਕਿਸੇ ਚੀਜ਼ 'ਚ ਕੋਈ ਖਰਾਬੀ ਆ, ਆਨਲਾਈਨ ਉਹਦਾ ਸੌਦਾ ਨਹੀਂ ਕਰੂਗਾ। ਅਤੇ ਜੇਕਰ ਜੇਕਰ ਕੋਈ ਦੋਸਤੋ ਕਰਦਾ ਹੈ ਤੇ ਚਲੋ ਉਹਦੀ ਆਪਦੀ ਗਲਤ ਸਮਝ ਹੈਗੀ ਆ, ਪਰ ਆਨਲਾਈਨ ਬੰਦਾ ਉਹੀ ਸੌਦਾ ਕਰੂਗਾ। ਲੰਮਾ ਜਿਹੜੇ ਵੀਰ ਨੇ ਕੋਈ ਵਪਾਰ ਦਾ ਕੰਮ ਚਲਾਉਣਾ ਜਾਂ ਕੰਮ ਕਰਦੇ ਆ ਰਹੇ ਨੇ। ਸੋ ਬਾਕੀ ਪੂਰੀ ਤਸੱਲੀ ਵਾਲੀ ਆ, ਸੋ ਆਪਦੀ ਤਸੱਲੀ ਵੀ ਤੁਸੀਂ।
ਹਫਤਾ ਖੜੋਗੇ ਸੰਧੂ ਸਾਹਿਬ।
ਠੀਕ ਹੈ ਜੀ।
ਪਹਿਲੇ ਸੂਏ ਜਿੱਤੋਂ ਲਈ ਉਹ ਕਹਿੰਦਾ ਕਿ ਪੰਦਰਾਂ ਕਿਲੋ ਦੁੱਧ ਦਿੱਤਾ, ਦੂਜਾ ਸੂਆ ਜੀ।
ਹੂੰ ਹੂੰ ਆ ਲਓ ਜੀ,
ਹਾਂਜੀ, ਇਹ ਗੇਰ 'ਚ ਵੀ ਆਉਂਦੀ, ਸਾਹੀਵਾਲ 'ਚ ਵੀ ਆਉਂਦੀ ਸੰਧੂ ਸਾਹਿਬ।
ਆ ਕ੍ਰੋਸ ਕ੍ਰੋਸ ਹੋ ਗਈ ਹੈ ਜੀ, ਇਹ ਕ੍ਰੋਸ ਬਰੀਡ। ਠੀਕ ਹੈ। ਬਾਕੀ ਢਿੱਲਾਂ ਢੁੱਲਾਂ ਲੜ ਲੁੜ ਹਜੇ ਕਾਫੀ ਜਿਹੜੇ ਦੋਸਤੋ ਤੁਸੀਂ ਆ ਵੀਡੀਓ ਦੇ ਵਿੱਚ ਹੀ ਦੇਖ ਰਹੇ ਹੋ।
ਅਜੇ ਹਫਤਾ ਲੈ ਜਾਓ ਸੰਧੂ ਸਾਹਿਬ,
ਠੀਕ ਆ, ਲਓ ਵੀ।
ਝੋਲੀ ਭਰਨੀ ਆ ਪੂਰੀ ਬੈਠ।
ਠੀਕ ਆ, ਹਵਾਨਾ ਪੂਰਾ ਜਿਹੜਾ ਦੋਸਤੋ ਇੱਕ ਬਲੇਡਰ ਵਾਂਗੂ ਬਣਾ ਕੇ ਤਿਆਰ ਕਰੂਗੀ। ਠੀਕ ਆ। ਥਣ ਥੁਣ ਸਾਹੀਵਾਲ ਚਾਹੇ ਕ੍ਰੋਸ ਦੀ ਗੱਲ ਕਰ ਲਈਏ, ਥਣ ਦੀ ਕੁਆਲਿਟੀ ਕਦੀ ਮਾੜੀ ਨਹੀਂ ਰਹੇਗੀ, ਬਿਲਕੁਲ ਲੰਬਾਈ ਦੇ ਵਿੱਚ ਮੁੱਠੀ ਥਣ ਹੁੰਦਾ। ਤੇ ਆਹ ਦੇਖ ਸੰਦੀਪ, ਕੀ ਮੁੱਲ ਵੀਰੇ?
ਸੰਧੂ ਸਾਹਿਬ, ਮੁੱਲ ਸੱਠ ਹਜ਼ਾਰ ਕਰਦੇ, ਪਚਵੰਜਾ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ। ਮੁੱਲ ਸੱਠ ਹਜ਼ਾਰ, ਪਚਵੰਜਾ ਦੀ ਹਾਂ ਨਾ ਦੇ ਦਾਂਗੇ ਜੀ।
ਪਚਵੰਜਾ ਦੀ। ਠੀਕ ਹੈ ਜੀ।
ਹਾਂਜੀ,
ਲਓ ਜੀ, ਪਚਵੰਜਾ ਹਜ਼ਾਰ ਦੀ ਦੋਸਤੋ ਲੈ ਦੇ ਆ, ਹਾਂ ਨਾ ਜਿਹੜੀ ਉਹ ਪਚਵੰਜਾ ਹਜ਼ਾਰ ਆ, ਡਿਮਾਂਡ ਜਿਹੜੀ ਉਹ ਸੱਠ ਹਜ਼ਾਰ। ਠੀਕ ਹੈ ਜੀ। ਆਹ ਦੇਖੋ ਜੀ। ਠੀਕ ਹੈ, ਇਹ ਸੈਕਿੰਡ ਨੰਬਰ ਤੇ ਆ। ਇਸ ਤੋਂ ਬਾਅਦ ਇੱਕ ਹੋਰ ਤੀਜੇ ਨੰਬਰ ਤੇ ਵੈੜ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ ਜੀ।
ਸੂਈ ਸਵਾਈ ਸੰਧੂ ਸਾਹਿਬ ਇਹ।
ਅੱਛਾ ਜੀ।
ਹਾਂਜੀ, ਧਾਰਾ ਮਾਰ ਕੇ ਵਿਖਾ ਦੇਣੇ।
ਹੂੰ
ਸੂਈ ਨੂੰ ਤੀਜਾ ਚੌਥਾ ਦਿਨ ਹੀ ਹੋਇਆ ਇਹਨੂੰ।
ਚਾਰ ਡੰਗ, ਹੂੰ ਚੌਥਾ ਦਿਨ।
ਵੱਛਾ ਬੜਾ ਤਕੜਾ ਦਿੱਤਾ ਜੀ ਇਹਨੇ। ਐ ਟਾਈਮ ਦੁੱਧ ਵੀ ਦਸ ਤੋਂ ਪਲੱਸ ਹੈ ਜੀ ਇਹ ਥੱਲੇ ਬੋਲਾ।
ਹੂੰ ਹੂੰ ਸੂਆ ਕਿੰਨਵਾਂ ਜੀ ਆਪ?
ਦੂਜਾ ਜੀ,
ਦੂਜੇ ਸੂਏ ਆ। ਠੀਕ ਆ, ਦੂਜੇ ਸੂਏ ਆ, ਥੱਲੇ ਬੱਚਾ ਜਿਹੜਾ ਮੇਲ ਕਾਫ ਬੱਚਾ, ਚਾਰ ਦਿਨਾਂ ਦੀ ਸੂਈ ਆ। ਬਾਕੀ ਆਹ ਤੁਹਾਨੂੰ ਕੁਝ ਕੁ ਧਾਰਾਂ ਮਾਰ ਕੇ ਜ਼ਰੂਰ ਦਿਖਾ ਦਿੰਦੇ ਆ। ਆਹ ਲਓ ਜੀ,
ਬੜੀ ਭੋਲੀ ਪਾਲੀ ਸੰਧੂ ਸਾਹਿਬ,
ਆਹ ਲਓ ਜੀ।
ਥਣ ਵੀ ਪੂਰਾ ਮੁੱਠੀ ਵਾਲਾ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਇਹ ਚੌਂ ਦਿਨਾਂ ਦੀ ਸੂਈ ਆ ਤੇ ਦੁੱਧ ਬੋਲਾ ਕਿੰਨਾ ਜੀ?
ਦਸ ਕਿਲੋ ਦੁੱਧ ਤਿਆਰ ਹੈ ਜੀ, ਦਸ ਹਜ਼ਾਰ ਕਿਲੋ ਸੰਧੂ ਸਾਹਿਬ ਤਿਆਰ ਪੱਕਾ।
ਦਸ ਗਿਆਰਾਂ ਕਿਲੋ ਆ, ਦਸ ਗਿਆਰਾਂ ਕਿਲੋ ਜਿਹੜਾ ਬਿਲਕੁਲ ਤਿਆਰ ਬਰ ਤਿਆਰ।
ਹਾਂਜੀ,
ਤੇ ਹਵਾਨਾ ਜਿਹੜਾ ਦੋਸਤੋ ਫਿਕਸ ਜੀ ਆਰਡਰ ਆ, ਠੀਕ ਆ ਜੀ, ਕਸਮੇ ਜੇ ਲੇਵੇ ਦੀ ਆ, ਫਿਕਸ ਆਰਡਰ, ਤੇ ਦਸ ਗਿਆਰਾਂ ਲੀਟਰ ਜਿਹੜਾ ਬਿਲਕੁਲ ਤਿਆਰ। ਸੋ ਤਸੱਲੀ ਇਹਦੀ ਵੀ ਤੁਸੀਂ ਆਪਦੀ ਚਵਾਈ ਕਰਕੇ ਦੋ ਡੰਗ ਕਰ ਲਿਓ।
ਥਣ ਵੇਖੋ ਸੰਧੂ ਸਾਹਿਬ ਕਿਹੜਾ ਕਿਹੜਾ ਕੱਢ ਆਈ ਹੁਣ ਪਸਮੀ ਚ ਬੈਠ,
ਆਹ ਲਓ ਜੀ, ਆਹ ਦੇਖੋ।
ਪੂਰਾ ਥਣ ਕੱਢ ਆਈ ਆ ਵੇਖੋ।
ਹੂੰ ਠੀਕ ਆ। ਇਹਦਾ ਮੁੱਲ ਸੰਦੀਪ ਵੀਰੇ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਦੇ ਬਤਾਲੀ ਹਜ਼ਾਰ, ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ, ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਪੈਂਤੀ ਹਜ਼ਾਰ ਦੀ। ਹਾਂ
ਬਤਾਲੀ ਮੁੱਲ ਆ, ਥਣ ਤੁਹਾਨੂੰ ਵੀ ਚੰਗਾ ਲੱਗਾ, ਚਵਾਈ ਚੰਗੀ ਲੱਗੀ, ਦਸ ਕਿਲੋ ਬੋਲਾ ਤਿਆਰ ਹੈ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ ਇਹ ਸੂਈ ਸਵਾਈ ਆ ਤੇ ਦੋ ਗੱਬਣ ਅੱਜ।
ਹਾਂਜੀ, ਤਿੰਨ ਹੀ ਨਾ ਗਿਆ ਸੰਧੂ ਸਾਹਿਬ, ਚੌਥੀ ਆਪਣੇ ਕੋਲ ਨੀਲੀ ਦੀ ਝੋਟੀ ਹੈ, ਆਪਣੀ ਸੇਲ ਹੋ ਗਈ ਹੈ ਜੀ।
ਆ ਆ ਆ ਨੀਲੀ ਦੀ ਝੋ- ਨੀਲੀ ਦੀ ਝੋਟੀ ਆ ਦੋਸਤੋ, ਇਹ ਵਿਕ ਗਈ ਆ।
ਇਹ ਅੰਦਰ ਬੈਠੀ ਆ ਝੋਟੀ, ਆਪਾਂ ਸੇਲ ਕਰਤੀ ਹੈ ਜੀ। ਹਾਂਜੀ ਵੇਗੀ।
ਗੱਬਣ ਸੀ ਇਹ ਵੀ?
ਹਾਂਜੀ, ਗੱਭਣੀ ਸੰਧੂ ਸਾਹਿਬ ਸੇਲ ਹੋ ਗਈ।
ਠੀਕ ਹੈ ਜੀ, ਇਹ ਗੱਬਣ ਆ ਦੋਸਤੋ, ਇਹ ਵਿਕ ਗਈ ਆ, ਠੀਕ ਆ।
ਹਾਂਜੀ,
ਤੇ ਸੰਦੀਪ ਬਾਈ ਬੋਲ ਗਏ ਨੰਬਰ ਆਪਣੇ।
ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ ਜੀ, ਚੁਰਾਸੀ ਤਿੰਨ ਸੱਤਰ ਅਠੱਤੀ ਨੌ ਉਨਤਾਲੀ।
ਠੀਕ ਆ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਇਹ ਸਨ ਮੇਰੇ ਨਾਲ ਵੀਰ ਸੰਦੀਪ ਭੁੱਲਰ ਡੇਅਰੀ ਫਾਰਮ ਪਿੰਡ ਸੁਰ ਸਿੰਘ। ਸੋ ਅੱਜ ਪਸ਼ੂ ਜਿਹੜੇ ਦੋਸਤੋ ਤਿੰਨ ਦਿਖਾਤੇ ਆ, ਤਿੰਨੇ ਪਸ਼ੂ ਨਰਕ ਪਰਖ ਜਿੰਨੀ ਹੈਗੀ ਦੋਸਤੋ ਬਿਲਕੁਲ ਧਾਰਾ ਮਾਰ ਕੇ ਟਿੱਪ ਕੇ ਦਿਖਾਤੇ ਆ। ਅੱਗੋਂ ਤੁਹਾਡੀ ਸਮਝ ਆ, ਆਪਦਾ ਹੱਕ ਸਮਝ ਕੇ ਤੁਸੀਂ ਵੀ ਚਵਾਈ ਜਿਹੜੀ ਆ ਦੋ ਟਾਈਮ ਕਰ ਲਿਓ ਸੂਏ ਪਸ਼ੂ ਦੀ, ਗੱਭਣ ਪਸ਼ੂ ਨੂੰ ਆਪਦੀ ਟਿੱਪ ਕੇ ਤਸੱਲੀ ਕਰ ਲਿਓ, ਠੀਕ ਆ। ਕੋਈ ਵੀਰ ਆਨਲਾਈਨ ਮੰਗਾਉਣਾ ਚਾਹੁੰਦਾ ਤਾਂ ਵੀ ਤੁਸੀਂ ਤਸੱਲੀ ਆ ਜਿਹੜੀ ਦੋਸਤੋ ਵੀਰ ਨੇ ਜਿੱਦਾਂ ਦੱਸਿਆ ਵੀ ਗੱਡੀ ਤੋਂ ਵਹੀਕਲ ਤੋਂ ਬਾਅਦ ਵਿੱਚ ਲਾਓ, ਪਹਿਲਾਂ ਤਸੱਲੀ ਆ ਧਾਰਾ ਮਾਰ ਕੇ ਜਿਹੜੀ ਆਪਦੀ ਜ਼ਰੂਰ ਕਰ ਲਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।